ਲਓ ਜੀ, ਟਾਈਮ ਹੋ ਗਿਆ ਸੱਤ ਵੱਜ ਗਏ ਆ ਤੇ ਆਪਾਂ ਚਾਹ ਪਾਣੀ ਦਾ ਪੀਤਾ ਨਹੀਂ ਕਿਉਂਕਿ ਆਪਾਂ ਖਾਦੇ ਸੀ ਗੋਲ ਗੱਪੇ। ਤੇ ਹੁਣ ਆਪਾਂ ਬਣਾਈਏ ਰੋਟੀ, ਦਾਲ ਬਣੀ ਪਈ ਆ ਤੇ ਹੁਣ ਆਪਾਂ ਰੋਟੀਆਂ ਬਣਾਉਣੀਆਂ। ਤੇ ਆਪਾਂ ਉਹ ਤੋਂ ਪਹਿਲਾਂ ਲੱਗ ਪਏ ਸੀ ਰੀਲਾਂ ਬਣਾਉਣ ਤੇ ਇੱਧਰ ਨਾਨੀ ਜੀ ਮੇਰੇ ਮੂੰਹ ਵੱਲ ਦੇਖਦੇ ਵੀ ਇਹ ਕੀ ਕਰਦੀ ਪਈ ਆ। ਤੇ ਹੁਣ ਆਪਾਂ ਬੀਬੀ ਜੀ ਨੂੰ ਵੀ ਆਪਣਾ ਜਿਹੜਾ YouTube channel ਆ ਉਹ YouTube ਤੇ ਸਬਸਕ੍ਰਾਈਬ ਕਰਕੇ ਦੇ ਕੇ ਜਾਣਾ ਆ। ਤੇ ਬੀਬੀ ਆਪਣੀਆਂ ਵੀਡੀਓਜ਼ ਦੇਖਿਆ ਕਰੂਗੀ, ਬੀਬੀ ਜੀ ਨੂੰ ਪਤਾ ਨਹੀਂ ਵੀ ਆਪਾਂ ਵੀਡੀਓਜ਼ ਬਣਾਈ ਦੀਆਂ ਆ YouTube ਤੇ। ਬੀਬੀ ਸਾਰੀ ਦੁਨੀਆ ਦੇਖਦੀ, ਸਾਰੇ ਲੋਕੀ ਬਾਹਰ ਅੰਦਰ ਜਿੰਨੇ ਹੈਗੇ ਸਭ ਦੇਖਦੇ ਆ। ਤੇ ਅੱਜ ਅਸੀਂ ਆਏ ਆ ਆਪਣੇ ਨਾਨਕੇ।
ਦੇਖੀ ਜਾਣ ਲੋਕਾਂ ਨੂੰ।
ਬੀਬੀ ਸਤਿ ਸ੍ਰੀ ਅਕਾਲ ਕਹਿ ਦੋ ਸਾਰਿਆਂ ਨੂੰ।
ਲੋਕੀ ਦੇਖਦੇ ਦੇਖੀ ਜਾਣ।
ਆਹੋ, ਬੀਬੀ ਕਹਿੰਦੀ ਦੇਖੀ ਆ, ਬੀਬੀ ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਬਾਏ ਬਾਏ।
ਆਹ। ਚਲੋ ਇੱਧਰ ਆਪਾਂ ਹੁਣ ਦੁੱਧ ਉਬਾਲ ਲਈਏ, ਜੇ ਉਬਲ ਗਿਆ ਤਾਂ ਇੱਧਰੋਂ ਇਹ ਗਾਲਾਂ ਹੀ ਹੋਣੀਆਂ, ਕਿਹੜਾ ਦੁੱਧ ਉਬਾਲਦਾ ਤੁਸੀਂ।
ਬੀਬੀ ਦਾਦੀ ਨਿੱਕੀ ਨਿੱਕੀ ਗੱਲ ਤੋਂ।
ਬੀਬੀ ਆਕੇ ਬੂਹਾ ਨਾ ਭੰਨੋ, ਬੂਹਾ ਜ਼ੋਰ ਨਾਲ ਲਾ ਦੋ ਜਾ ਕੇ, ਬੂਹਾ ਨਾ ਭੰਨੋ ਕਹਿੰਦੇ। ਚਲੋ ਹੁਣ ਕਰ ਲਈਏ ਕੰਮ ਤੇ ਬਣਾ ਲਈਏ ਰੋਟੀ ਤੇ ਖਾ ਪੀ ਕੇ ਮਿਲਦੇ ਆ। ਤੇ ਅੱਜ ਆਪਣੇ ਸਾਬ ਤੇ ਮਸਾਂ ਦੀ ਦਾਲ ਬਣੀ ਪਈ ਆ ਤੇ ਚਲੋ ਹੁਣ ਰੋਟੀ ਬਣਾਉਣੀ ਬਸ। ਚਲੋ ਠੀਕ ਆ ਜੀ। ਗਿਆਰਾਂ ਵੱਜ ਗਏ ਆ।
ਗਿਆਰਾਂ ਤੋਂ ਟਾਈਮ ਉੱਤੇ ਹੋ ਗਿਆ।
ਨਹੀਂ ਗਿਆਰਾਂ ਨਹੀਂ, ਸਵਾ ਗਿਆਰਾਂ ਹੋ ਗਏ ਆ।
ਹਾਂ,
ਇੱਧਰ ਹਲੇ ਸਾਡੇ ਸੌਣ ਦੀ ਕੋਈ ਪਲੈਨਿੰਗ ਨਹੀਂ ਹੋਣ ਡਈ।
ਜਰਾ ਉੱਠੀ ਹੈ।
ਅੱਜ ਅਸੀਂ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਕਿ ਸਾਨੂੰ ਨਾ ਗੱਲਾਂ ਬਾਤਾਂ ਦੇ ਵਿੱਚ ਟਾਈਮ ਦਾ ਪਤਾ ਹੀ ਨਹੀਂ ਲੱਗਾ ਵੀ ਕਦੋਂ ਗਿਆਰਾਂ ਸਵਾ ਗਿਆਰਾਂ ਹੋ ਗਏ ਆ।
ਮੈਂ ਕਿਹਾ ਟਾਈਮ ਨਾਲ ਫਿਰ ਸੌਂ ਜਾਈਏ ਨਾ ਹੁਣ, ਕਿੰਨਾ ਹੀ ਕਰ ਦਿੱਤਾ।
ਸਹੀ ਗੱਲ। ਤੇ ਇੱਧਰ ਹੁਣ ਸਾਡੇ ਬੈੱਡ ਦੇ ਵਿੱਚੋਂ ਬਿਸਤਰੇ ਕੱਢ ਹੁੰਦੇ ਪਏ ਆ ਵੀ ਕਿਹੜੇ ਲੈਣੇ ਤਾਂ ਕਿਹੜੇ ਵਿਛਾਉਣੇ, ਹਨਾ।
ਆ ਇਹਨੂੰ ਖੇਸੀ ਦੇਣੀ ਆ।
ਇਹ
ਤੇ ਇੱਧਰ ਰਾਜ ਜਸਕੀਰਤ ਨੇ
ਆ ਕਿਹਦੀ ਵਿਆਹ ਦੀ ਐਲਬਮ ਆ?
ਆ ਲੈਣੀ।
ਨਾ ਫਟਾਫਟ ਆਹ ਕੰਬਲ ਮੱਲ ਲਿਆ ਵੀ ਮੈਨੂੰ ਸੌਫਟ ਜਿਹਾ ਮਿਲ ਜੇ।
ਮੰਮਾ ਲੈਣੀ ਆ?
ਦੇ ਦੋ, ਮੇਰਾ ਕੀ ਆ, ਮੈਂ ਗਰੀਬ ਬੰਦਾ, ਮੈਨੂੰ ਜੋ ਮਰਜ਼ੀ ਦੇ ਦੋ, ਮੈਂ ਤਾਂ ਲੈ ਹੀ ਲੈਣਾ।
ਗਰੀਬ ਬੰਦਾ। ਆ
ਗਰੀਬ ਬੰਦਾ ਹੈ।
ਹਾਂ, ਐਲਬਮ ਬੀਬੀ, ਐਲਬਮ ਕਿਹੜੀ ਆ?
ਮਾੜੀ ਜਿਹੀ ਕਿਹਦੀ ਆ?
ਆ ਲਵਾ ਤਾਂ ਨਹੀਂ ਲੈਣਾ।
ਦੇ ਦੋ ਐਲਬਮ, ਦੇਖ ਲੂਗੀ ਰਾਤ ਨੂੰ। ਚਲੋ ਆ ਜਾਓ, ਐਲਬਮ ਦੇਖਦੇ ਆ ਆਪਾਂ ਜੀ ਕਿਹਦੀ ਆ।
ਕਿਹਦੇ ਵਿਆਹ ਦੀ ਆ?
ਮਨਿੰਦਰ ਦੇ ਵਿਆਹ ਹੈ।
ਮਾਮੇ ਦੇ ਵਿਆਹ ਦੀ। ਆਪਾਂ ਹੁਣ ਮਾਮੇ ਦੇ ਵਿਆਹ ਦੀਆਂ ਅੱਜ ਤੁਹਾਡੀਆਂ, ਮਨਿੰਦਰ ਮਾਮੇ ਦੇ ਵਿਆਹ ਦੀਆਂ ਆਪਾਂ ਯਾਦਾਂ ਤਾਜ਼ੀਆਂ ਕਰਨੀਆਂ।
ਆ ਵਿੱਚ ਆ ਗਿਆ। ਆ ਵਿੱਚ ਆ ਗਿਆ।
ਚਲੋ ਆ ਜਾਓ।
ਵਿੱਚ ਆ ਗਿਆ ਵਿੱਚ। ਕੋਈ ਨਹੀਂ।
ਤੁਸੀਂ ਵੀ ਨਿੱਕੇ ਨਿੱਕੇ ਹੋਣੇ ਆ ਦੋਨੋਂ ਜਾਣੇ।
ਬੀਬੀ ਜਾ।
ਕੀ ਆ ਗਿਆ ਵੇ?
ਆ ਵਿੱਚ ਆ ਗਿਆ।
ਕੀ ਵਿੱਚ ਆ ਗਿਆ? ਕੰਬਲ, ਕੰਬਲ ਆ ਗਿਆ।
ਚਲੋ ਬੀਬੀ ਚਾਦਰ ਵਿੱਚ ਦੇਈ ਜਾਂਦੀ।
ਹਾਂ,
ਮੈਂ ਕਿਹਾ ਵਿੱਚ ਆ ਗਿਆ, ਮੈਂ ਕੀ ਆ ਗਿਆ।
ਨਹੀਂ ਬੀਬੀ ਆਪਣਾ ਕੰਬਲ ਦੇ ਕਿੱਡੀ ਛੇਤੀ ਚੱਕ ਕੇ ਤੁਰੇ, ਕਹਿੰਦੇ ਆ ਤਾਂ ਮੇਰਾ। ਤਾਂ ਪ੍ਰਾਹੁਣੇ ਮੂੰਹ ਵੱਲ ਦੇਖਣ ਲੱਗਿਆ ਵੀ ਸਾਡੇ ਕੰਬਲ ਕਿੱਥੇ ਆ। ਚਲੋ ਵੀ ਪਾਓ ਲੰਮੇ, ਟਾਈਮ ਮਿਲਦਾ ਤਾਂ ਸਾਨੂੰ ਬਾਰਾਂ ਹੀ ਵੱਜ ਜਾਣੇ ਅੱਜ। ਆਹ ਕੰਬਲ ਖਾਣਾ ਬੀਬੀ ਤੁਸੀਂ?
ਆਹੋ, ਇਹਨੂੰ ਮੈਂ ਲੈ ਚੱਲੀ।
ਇਹ ਮੈਂ ਲੈ ਲਵਾਂ?
ਕਿ ਤੂੰ ਵੀ ਲੈ ਲੈ।
ਨਾਨੀ ਦੇਖ ਲਓ ਮੰਮੀ ਦੀ।
ਨਿਆਣੇ ਬੀਬੀ ਦੇਖ ਲਾ ਮੇਰੀ ਬੇਇੱਜ਼ਤੀ ਕਰਦੇ, ਕਹਿੰਦੇ ਨਾਨੀ ਦੇਖ ਲਓ ਮੰਮੀ ਦੀ ਹੈ ਕੰਬਲ ਨਹੀਂ ਦਿੰਦੀ ਇੱਕ।
ਚੈਨ ਮੈਂ ਖੋਲ ਲੈਣਾ।
ਲੈ ਤਾਂ
ਭਰਾਵਾ ਤੂੰ
ਦੇਖੇ ਹੈ।
ਆਹੋ, ਸਵੇਰ ਨੂੰ ਦੇਖ ਲੈਂਦੇ, ਹੁਣ ਸੌ ਜਾਂਦੇ, ਸਵੇਰ ਨੂੰ ਤਸੱਲੀ ਜਿਹੀ ਨਾ ਕੱਲ ਨੂੰ ਦੇਖਦੇ।
ਹਾਂ।
Look into my eyes and hear what I am not saying, for my eyes speak louder than my voice ever could.
ਬੀਬੀ ਜੀ ਨੇ ਚੱਕ ਲਿਆ ਆਪਣਾ ਕੰਬਲ, ਕਹਿੰਦੇ ਨੇ ਮੈਂ ਲੈ ਕੇ ਪੈ ਜਾਵਾਂ ਫਟਾਫਟ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮੱਲ ਲੈਣ।
ਆਹੋ, ਲੈ ਮੈਂ ਦੋ ਜੋੜੇ ਆ ਹਾਂ। ਐਨੇ ਤੁਸੀਂ ਤੁਹਾਡਾ ਤੇ ਫਰ ਜਾਣਾ ਇੱਥੇ ਨਹੀਂ।
ਅੱਛਾ ਅੱਛਾ। ਨਹੀਂ, ਲੈ ਲਓ, ਆ ਕੰਬਲ ਬਹੁਤ ਹੋ ਗਏ ਆ ਹੁਣ ਤਾਂ, ਲੈ ਲਓ ਤੁਸੀਂ।
ਉਹ ਦੇਖੀ ਮਾਸੀ ਨੇ ਕਿੱਦਾਂ।
ਹਾਂਜੀ, ਗੁੱਡ ਮਾਰਨਿੰਗ ਜੀ। ਟਾਈਮ ਸਵੇਰ ਦੇ ਅੱਠ ਵੱਜ ਗਏ ਤੇ ਅੱਜ ਆਪਾਂ ਇੰਨੀ ਨੀਂਦ ਪੂਰੀ ਕੀਤੀ ਹੈ ਨਾ ਵੀ ਉੱਠਣ ਨੂੰ ਦਿਲ ਨਹੀਂ ਕਰਦਾ ਸੀ। ਤੇ ਤੁਸੀਂ ਬੈਕ ਸਾਈਡ ਦੇਖ ਸਕਦੇ ਕਿ ਇੱਥੇ ਧੁੰਦ ਪਈ ਆ ਉਹ ਅੱਜ। ਸਾਡੇ ਤਾਂ ਉੱਧਰ ਨਹੀਂ ਹੁੰਦੀ ਤੇ ਇੱਥੇ ਧੁੰਦ ਪਈ ਆ। ਤੇ ਬੀਬੀ ਜੀ ਨੇ ਚਾਹ ਬਣਾ ਲਈ ਏ ਤੇ ਆਜੋ ਚਾਹ ਪੀ ਲਈਏ। ਬਣ ਗਈ ਚਾਹ?
ਹੂੰ।
ਕਿੱਧਰ ਆ? ਅੱਛਾ, ਇੱਧਰ। ਲਿਆਓ, ਨਾਲ ਕੀ ਰੱਖਣਾ?
ਉਹ ਤਾਂ ਮੈਂ ਰੱਖੇ ਹੀ ਉੱਥੇ।
ਖਾਣ ਪੀਣ ਵਾਲਾ ਰੱਖਿਆ ਹੁੰਦਾ ਸਮਾਨ?
ਹਮ।
ਅੱਛਾ,
ਖਾਣਾ ਕੀ ਹੈਗਾ ਨਾਲ?
ਕੀ ਆ ਦੱਸੋ, ਲਿਆਓ।
ਭੁਜੀਆ ਖਾਣਾ, ਨਮਕੀਨ ਬਿਸਕੁਟ, ਪਿੰਨੀ, ਕੀ ਖਾਣਾ?
ਲਿਆਓ, ਜੋ ਹੈਗਾ ਦੇ ਦੋ। ਤਾਂ ਸੁੱਕੀ ਚਾਹ ਸਾਡੇ ਲੰਘਦੀ ਨਹੀਂ ਓ।
ਸੁੱਕੀ ਕੋ ਪੀਂਦਾ ਹੀ ਨਹੀਂ ਕੋਈ। ਨਾ ਸੁੱਕੀ ਕੋ ਪੀਂਦਾ ਹੀ ਨਹੀਂ। ਹਾਂ।
ਉਹ ਉੱਠ ਜਾ, ਹਿਲਦੇ ਹੀ ਨਹੀਂ। ਗਾਇਸ, ਆਜੋ ਚਾਹ ਪੀ ਲਓ, ਪਿੰਨੀ ਦੇ ਨਾਲ ਭੁਜੀਆ, ਇੱਥੇ ਦੋ ਕੁ ਬਿਸਕੁਟ ਵੀ ਆ। ਗਾਇਸ, ਆਜੋ, ਦੋ ਕੁ ਬਿਸਕੁਟ ਵੀ ਆ, ਚਾਹ ਪੀ ਲਓ।
ਨਮਕੀਨ ਨਮਕੀਨ ਬਿਸਕੁਟ।
ਗਾਇਸ, ਆ ਮੇਰੇ ਪਿੰਡ ਦੇ ਪਿੱਛੇ ਬੋਰਡ ਜਿੱਥੇ ਅਸੀਂ ਪੀਂਘਾਂ ਝੂਟਦੇ ਹੁੰਦੇ ਸੀਗੇ, ਤੁਸੀਂ ਦੇਖ ਸਕਦੇ ਆ ਬੈਕ ਸਾਈਡ ਤੇ ਪਿੰਡ ਦਾ ਨਜ਼ਾਰਾ। ਇੰਨੀ ਸ਼ਾਂਤੀ ਹੈ ਨਾ, ਸਾਡੇ ਪਿੰਡ ਤਾਂ ਖਾੜ ਖਾੜ ਹੁੰਦੀ ਆ ਗੱਡੀਆਂ ਮੋਟਰਸਾਈਕਲ ਵਾਲਿਆਂ ਨੇ। ਤਾਂ ਇੱਧਰ ਦੇਖੋ ਕਿੰਨਾ ਵਧੀਆ ਲੱਗਦਾ। ਤੇ ਆ ਬੋਰਡ ਕਾਫੀ, ਇਹਦਾ ਕੋਠੇ ਤੇ ਬਹੁਤ ਖਲਾਰਾ ਪੈਂਦਾ ਹੁੰਦਾ ਹੈਗਾ ਕਿਉਂਕਿ ਬਹੁਤ ਵੱਡੀ ਸੀ, ਤਾਂ ਇਹਨੂੰ ਅੱਧੀ ਹੁਣ ਕਟਾ ਦਿੱਤਾ ਆ ਵਿੱਚੋਂ। ਲਓ ਦੇਖੋ ਵੀ ਨਜ਼ਾਰਾ ਪਿੰਡ ਦਾ, ਜਿੱਥੇ ਬਚਪਨ ਬੀਤਿਆ ਹੋਵੇ।
ਆਜੋ ਗਾਇਸ ਵੀਰੇ, ਆਲੂ ਵਾਲੇ ਪਰੌਂਠੇ ਲੱਗੇ ਬਣਨ। ਆਲੂ ਵਾਲੇ ਪਰੌਂਠੇ ਖਾ ਲਓ, ਮੈਂ ਛਿਲਦੀ ਪਈ ਆ। ਤੇ ਇਹਦੇ ਵਿੱਚ ਆਪਾਂ ਬਾਅਦ ਚ ਲੂਣ ਮਿਰਚ ਮਿਲਾਉਣਾ ਆ, ਮਿਕਸ ਕਰਨਾ ਆ ਤੇ ਫਿਰ ਥੋੜੇ ਟਾਈਮ ਤੱਕ ਰੈਡੀ ਹੋ ਜਾਣੇ ਆ। ਤੇ ਗਾਇਸ ਵੀਰੇ, ਆਜੋ ਜਲਦੀ ਜਲਦੀ, ਆਲੂ ਵਾਲੇ ਪਰੌਂਠੇ ਖਾ ਲਓ। ਆਪਾਂ ਕਰ ਲਓ ਜੀ, ਸਾਰਾ ਦੁਪਹਿਰਾ ਆਲੂ ਵਾਲੇ ਪਰੌਂਠੇ ਖਾ ਕੇ ਤਾਂ ਚੜ ਗਈ ਸੁਸਤੀ, ਤਾਂ ਉਸ ਤੋਂ ਬਾਅਦ ਸੋ ਗਏ। ਤਾਂ ਹੁਣ ਤਿੰਨ ਵੱਜ ਗਏ, ਤਾਂ ਤਿੰਨ ਵਜੇ ਤੋਂ ਬਾਅਦ ਸਾਨੂੰ ਲੱਗ ਗਈ ਭੁੱਖ ਤੇ ਹੁਣ ਆਪਾਂ ਲੱਗੇ ਆ ਬਣਾਉਣ ਮੈਗੀ। ਤੇ ਨਿਮਰ, ਉਹ ਸਪੂਨ ਫੜਾ ਇਹਦੇ ਚ।
ਪਾ ਦਵਾਂ ਹੋਰ?
ਹਾਂ, ਮਾੜਾ ਜਿਹਾ ਪਾ ਦੇ, ਜ਼ਿਆਦਾ ਹੋ ਜਾਣਾ।
ਕੁਛ ਨਹੀਂ ਹੁੰਦਾ।
ਆਹ ਫੜਾ ਚਮਚਾ ਜਿਹਾ ਕੋਈ, ਨਹੀਂ ਉਹ ਦੂਜਾ ਦੇ।
ਦੂਸਰਾ ਇਦਾਂ ਦੇ।
ਹਾਂ ਹਾਂ, ਦੇ ਦੇ ਮਾੜਾ ਜਿਹਾ, ਇਹਦੇ ਵਿੱਚ ਇਹਨੂੰ ਕਰਾਂ ਮਿਕਸ। ਤੇ ਆ ਜਾਓ ਗਾਇਸ ਵੀਰੇ, ਜਿਹਨੇ ਮੈਗੀ ਖਾਣੀ ਆ, ਆ ਜਾਓ। ਚਲੋ ਹੁਣ ਮੈਗੀ ਬਣਦੀ ਆ, ਖਾ ਪੀ ਲਈਏ, ਫਿਰ ਨਹਾ ਲਈਏ।
ਹਲਦੀ ਪਾਤੀ।
ਸਵੇਰ ਦਾ ਸਾਡਾ ਹਾਲ ਵੀ ਲੱਲੀਆਂ ਨਾਲੋਂ ਭੈੜਾ ਹੀ ਹੋਇਆ ਹੋਇਆ ਹਨਾ। ਇੰਨਾ ਤਾਂ ਘਰ ਵੀ ਨਹੀਂ ਹੁੰਦਾ ਜਿੰਨਾ ਪ੍ਰਾਹੁਣਿਆਂ ਦੇ ਆ ਕੇ ਹੋ ਗਿਆ ਇਦਾਂ। ਕਦੀ ਉੱਥੇ ਮੰਜੇ, ਕਦੀ ਉਹ ਮੰਜੇ ਤੇ ਡਿੱਗ, ਕਦੀ ਉਹ ਬੈੱਡ ਤੇ ਡਿੱਗ।
ਸੁਸਤੀ ਪਈ ਓ ਆ।
ਆ ਚੱਕੋ।
ਹਲਦੀ ਹਲਦੀ ਪਾ।
ਹਲਦੀ ਮੈਂ ਪਾਤੀ ਪਾਤੀ।
ਮਿਰਚ।
ਸਾਰਾ ਕੁਝ ਪਾਤਾ ਮੈਂ।
ਮੈਂ ਕਿਹਾ ਫਿੱਕੀ ਨਾ ਹੋਵੇ।
ਨਹੀਂ ਫਿੱਕੀ ਹੁੰਦੀ।
ਚੱਲ ਥੋੜੀ ਪਾ ਲਈ।
ਨਹੀਂ, ਉਹ ਤੇਜ਼ ਹੋ ਜਾਣੀ ਮਿਰਚ ਫੇਰ।
ਹਾਂਜੀ।
ਨਹੀਂ ਹੋ ਜਾਣੀ ਫੇਰ। ਚੱਲ ਬਸ ਕਰ। ਆ ਚੱਕ ਲਓ ਆਪਣਾ ਖਲਾਰਾ ਸਾਰਾ ਕੁਝ। ਲਓ ਜੀ, ਆਪਾਂ ਆ ਗਏ ਇੱਧਰ ਜਿੱਥੇ ਮੇਰਾ ਬਚਪਨ ਬੀਤਿਆ ਹੈਗਾ, ਆਹ ਘਰ ਦੇ ਵਿੱਚ, ਤੇ ਅੱਜ ਉਹ ਯਾਦਾਂ ਤਾਜ਼ੀਆਂ ਹੋ ਗਈਆਂ। ਤੇ ਤੁਸੀਂ ਮੇਰੇ ਬੈਕ ਸਾਈਡ ਦੇਖ ਸਕਦੇ ਹੋ ਵੀ ਮੋਰ ਦੇਖੋ ਕਿੰਨੇ ਆ ਇੱਥੇ, ਬੋਰਡ ਦੇ ਉੱਤੇ ਰਹਿੰਦੇ ਆ ਇਹ ਹਨਾ। ਤੇ ਬੋਰਡ ਵੀ ਸਾਡੀ ਬਹੁਤ ਪੁਰਾਣੀ, ਇੱਥੇ ਇੱਕ ਜਾਮਣ ਹੁੰਦੀ ਸੀਗੀ।
ਉਹ ਵੱਟ ਤੇ।
ਅੱਛਾ, ਉਹ ਵੱਢ ਦਿੱਤੀ। ਅੱਛਾ ਜੀ। ਤੇ ਤੁਹਾਨੂੰ ਮੈਂ ਇੱਧਰਲਾ ਕੈਮਰਾ ਕਰ, ਮੋਰ ਦੇਖੋ ਤੁਸੀਂ ਕਿੱਦਾਂ ਬੈਠੇ ਹੋ ਬਨੇਰਿਆਂ ਤੇ।
ਬੰਦੇ ਵਰਗੇ ਆ ਜਾਣੇ ਇੱਥੇ।
ਹਾਂ, ਬੋ ਬੋਰਡ ਤਾਂ ਹੁਣ ਕੁਛ ਵੀ ਨਹੀਂ ਰਹਿ ਗਈ। ਲਓ ਜੀ, ਕਿੰਨਾ ਵਧੀਆ ਲੱਗਦਾ ਆ ਆਪਣੇ ਜਦੋਂ ਪੁਰਾਣੇ ਘਰਾਂ 'ਚ ਆਪਾਂ ਘੁੰਮ ਫਿਰ ਕੇ ਆਈਏ, ਯਾਦਾਂ ਸਾਰੀਆਂ ਤਾਜ਼ੀਆਂ ਹੋ ਜਾਂਦੀਆਂ। ਉਹੀ ਬਚਪਨ ਜਿਹੜਾ ਬੀਤਿਆ ਹੁੰਦਾ ਚੇਤਾ ਆ ਜਾਂਦਾ ਸਾਰਾ। ਉਹ ਕਿੰਨੇ ਉਹਦੇ ਉਹ ਪੰਖ ਜੇ ਕਿੰਨੇ ਲੰਬੇ ਆ। ਹਾਂ ਉਹਦੇ।
ਕਲਰ ਹੀ ਇਹਦੇ ਬੜੇ ਸੋਹਣਾ ਧੋਣ
ਹਾਂ, ਹਾਏ ਖੰਭ ਨਹੀਂ ਸਿੱਟਦੇ ਹਨਾ। ਅੱਛਾ, ਨਹੀਂ ਲਿਆਈ ਤਾਂ ਕਿੰਨੇ ਹੀ ਆ ਉੱਪਰ ਉੱਪਰ ਬੈਠੇ, ਕਿੱਥੇ ਚਲ ਗਿਆ?
ਕਿੱਥੇ ਗਿਆ?
ਲਿਆ ਫੜਾਓ।
ਹਾਂ,
ਹੱਥ ਵਿੱਚ ਚੱਕ ਕੇ।
ਆਹ ਦੇ ਆਹ ਦੇ ਆਹ ਦੇ ਆਹ ਦੇ ਉੱਤੇ ਚਲ ਗਿਆ। ਉਹਦੇ ਕੋਠੇ ਤੋਂ ਬਣਾਈਏ ਉਧਰੋਂ।
ਆ ਉਧਰ ਬਣ
ਆਹੋ।
ਉਹ ਗੋਗਾ ਮਾਸੀ, ਗੋਗਾ ਮਾਸੀ ਦੇ ਘਰੇ ਚਲ ਜਾਓ, ਉਹਨਾਂ ਦੇ ਘਰ ਕੋਠੇ ਤੇ ਚੜ ਕੇ ਬਣਾਈ ਚਲੋ ਲੱਗ ਗਿਆ।
ਚਲੋ ਆਜੋ ਤੁਹਾਨੂੰ। ਆਹੋ, ਚਲੋ ਆ ਤੁਹਾਨੂੰ ਉੱਪਰੋਂ ਦਿਖਾਉਨੇ ਆ, ਆਜੋ।
ਕੰਖ ਕਿੱਥੇ ਆ?
ਆ ਸਕੂਲ
ਯਾਰ, ਕਿੰਨਾ ਕੁਛ ਚੇਂਜ ਹੋ ਗਿਆ ਹਨਾ।
ਜਦੋਂ ਟਾਈਮ ਬਾਅਦ ਆਵੋ ਨਾ, ਟਾਈਮ ਬਾਅਦ ਆਵੋ।
ਹੁੰਦੇ ਸੀਗੇ।
ਹਾਂ, ਅੱਗੇ ਪਤਾ ਕੀ ਹੁੰਦਾ ਸੀਗਾ, ਜਿੱਦਾਂ ਉਹ ਸਾਡਾ ਘਰ ਹੁੰਦਾ ਸੀ ਪਿੱਛੇ, ਤਾਂ ਇਧਰਲੀ ਸਾਈਡ ਮੇਰਾ ਸਕੂਲ, ਤੇ ਬੀਬੀ ਨੇ ਨਾ ਮਤਲਬ ਕਿ ਮੈਨੂੰ ਉਹ ਹੁੰਦਾ ਨੀ ਉਹ ਜਿਹੜੇ ਬੋਰਿਆਂ ਵਾਲੇ ਝੋਲੇ ਹੁੰਦੇ ਆ, ਉਹ ਬੋਰਿਆਂ ਵਾਲੇ ਝੋਲੇ ਦੇ ਕੇ ਮੈਨੂੰ ਭੇਜਣਾ ਸਕੂਲ। ਤੇ ਜਦੋਂ ਦੇਖ ਲਓ ਰਿਜ਼ਲਟ ਹੁੰਦਾ, ਪਹਿਲਾਂ ਮੈਨੂੰ ਸਾਰੇ ਜਣੇ ਦੱਸਿਓ ਵੀ ਜਦੋਂ ਨਾ ਸਰਕਾਰੀ ਸਕੂਲਾਂ ਦੇ ਰਿਜ਼ਲਟ ਹੁੰਦੇ ਸੀਗੇ, ਜਿਹੜੇ ਸਾਡੇ ਨੱਬੇ ਸੰਨ ਵਾਲੇ ਆ, ਸਾਰੇ ਜਣੇ ਦੱਸਿਓ ਵੀ ਜਦੋਂ ਰਿਜ਼ਲਟ ਹੁੰਦਾ ਸੀ ਸਰਕਾਰੀ ਸਕੂਲਾਂ ਦਾ ਵੀ ਫੁੱਲ ਕੌਣ ਕੌਣ ਤੋੜਦਾ ਹੁੰਦਾ ਸੀਗਾ। ਅਸੀਂ ਫੁੱਲ ਤੋੜ ਲੈਣੇ, ਪਹਿਲੇ ਹੀ ਇੱਕ ਦਿਨ ਤਿਆਰੀ ਕਰ ਲੈਣੀ ਵੀ ਕੱਲ੍ਹ ਨੂੰ ਇਕੱਤੀ ਮਾਰਚ ਰਿਜ਼ਲਟ ਹੋਣਾ। ਅਸੀਂ ਫੁੱਲ ਤੋੜ ਕੇ ਲਿਫਾਫਾ ਭਰ ਲੈਣਾ ਤੇ ਜਦੋਂ ਸਰ ਨੇ ਜਾਂ ਮੈਡਮ ਨੇ ਰਿਜ਼ਲਟ ਸੁਣਾਉਣਾ, ਅਸੀਂ ਉਹਨਾਂ ਦੇ ਉੱਤੇ ਫੁੱਲ ਸਿੱਟਣੇ। ਏਦਾਂ ਹੁੰਦੀ ਸੀ ਪਤਾ ਸਾਰੇ ਨਿਆਣੇ। ਤੁਹਾਡੇ ਤਾਂ ਤਾਂ ਹੈ ਹੀ ਨਹੀਂ ਨਹੀਂ ਹੁਣ ਤੁਸੀਂ ਏਦਾਂ ਕਰਦੇ?
ਉਹ ਖੁੱਲਾ ਖੁੱਲਾ ਖੁੱਲਾ, ਆਜੋ ਆਜੋ।
ਚੱਲੀਏ, ਆ ਜਾਓ ਫੇ।
ਆ ਵੀ ਅੰਦਰ ਹੀ ਹੋਣੀ ਆ। ਬੱਚਿਆਂ ਨੂੰ ਪਤਾ ਨਹੀਂ।
ਚਲੋ, ਬੰਦ ਆ ਅੰਦਰੋਂ। ਕਿੰਨਾ ਚੇਂਜ ਹੋ ਗਿਆ ਸਕੂਲ ਮੇਰਾ। ਇੱਥੇ ਇੱਥੇ ਆਹ ਓਦਾਂ ਸਾਰੀ ਲੋਕੇਸ਼ਨ ਤਾਂ ਨਹੀਂ ਚੇਂਜ ਹੋਈ, ਇਮਾਰਤ ਉਹ ਹੀ ਆ, ਬਿਲਡਿੰਗ ਉਹ ਹੀ ਆ। ਜਿੰਦਾ ਲਾਇਆ ਆ ਹਨਾ ਨਾ
ਨਾ।
ਨਾ।
ਕਿੱਦਾਂ ਟੱਪਣ ਲੱਗੇ ਹੋ ਆ।
ਮੈਂ ਆ ਜਾਊਂਗੀ ਬਾਅਦ ਚ।
ਸਰ ਨੇ ਉਹ ਜਿਹੜੀ ਬਿਲਡਿੰਗ ਹੈ ਨਾ, ਬਰਾਂਡਾ ਜਿਹਾ, ਉੱਥੇ ਸਾਨੂੰ ਰਿਜ਼ਲਟ ਸੁਣਾਉਣਾ, ਅਸੀਂ ਫੁੱਲ ਸਿੱਟਣੇ,
ਨਿਮਰ ਨਿਮਰ, ਓਏ ਨਿਮਰ, ਉਸ ਤੋਂ ਬਾਅਦ ਚੱਲ ਤੂੰ ਜਾ।
ਆ ਹੋ ਜਾਣਾ ਉਹਨੇ ਉੱਥੋਂ।
ਮੁੜ ਕੇ ਬਾਹਰ ਨਹੀਂ ਨਿਕਲ ਹੋਣਾ।
ਆ ਜਾਓ।
ਆ ਇੱਕ ਇੱਧਰ ਇੱਧਰ।
ਆਹ ਦੇਖ ਕੀ ਕਰਦੇ ਆ ਇਹ। ਆ ਕੀ ਲਿਖਿਆ ਪੰਜਾਬੀ ਚ, ਆਹ ਦੱਸੋ।
ਬਾਅਦ ਚ ਬਾਅਦ ਚ ਦੱਸਦੇ ਪਹਿਲਾਂ।
ਸੀਸ ਝੁਕਾ ਕੇ ਜਾਈਏ ਅੰਦਰ।
ਜਾਈਏ ਅੰਦਰ।
ਹਾਂ, ਉਹਨੇ ਲਿਖਿਆ ਵੀ ਸੀਸ ਝੁਕਾ ਕੇ ਜਾਈਏ ਅੰਦਰ, ਤਾਂ ਤੁਸੀਂ ਤੁਸੀਂ ਛਾਲਾਂ ਮਾਰ ਮਾਰ ਅੰਦਰ ਜਾਣਦੇ ਆ।
ਚੱਲ।
ਲੈ ਤਾਂ
ਚੱਕ ਦੇ।
ਲੈ ਤਾਂ
ਇਹਨਾਂ ਤਾਂ ਮੈਂ ਆਪ ਹੀ ਚੜ ਜੂ।
ਯਾਰ, ਮੈਂ ਵੀ ਚੜਨਾ ਆ। ਮੈਂ ਮੇਰੇ ਲਈ ਆ ਫੜਾ ਦੇ।
ਆਏ, ਕੱਦ ਛੋਟਾ ਰਹਿ ਗਿਆ ਮੇਰਾ।
ਲੈ ਤਾਂ ਉਹਨਾਂ ਨੇ ਲਿਖਿਆ ਵੀ ਸੀਸ ਝੁਕਾ ਕੇ ਜਾਈਏ ਅੰਦਰ, ਤਾਂ ਇਹ ਦੇਖ ਲਓ, ਤੂੰ ਗੇਟ ਦੇ ਉੱਤੇ ਹੀ ਰਹਿ ਜਾਣਾ। ਉਹ ਦੇਖੋ, ਸੱਟ ਨਾ ਲਵਾ ਲਿਓ।
ਲੋਕਾਂ ਨੇ ਚੋਰ ਨਾ ਸਮਝਣਾ।
ਸਕੂਲ ਚੋਂ ਕੀਤੀ ਤੁਸੀਂ ਚੋਰੀ ਕਰਨਾ। ਲਓ ਜੀ,
ਮੈਂ ਚੱਪਲਾਂ ਫੜਾ ਦੋ ਮੇਰੇ।
ਚੱਕ।
ਤੁਹਾਡੇ ਵਾਲੀਆਂ ਬਾਹਰ ਰਹਿ ਗਏ।
ਅਸੀਂ ਪਤਾ ਇਹ ਸਾਰਾ ਦੇ ਉੱਤੇ ਇਦਾਂ ਡੇਕਾਂ ਦੇ ਹੋਰ ਚੀਜ਼ਾਂ ਦੇ ਸਾਨੂੰ ਫੁੱਲ ਮਿਲਣ ਸਹੀ, ਅਸੀਂ ਫੁੱਲ ਤੋੜ ਲੈਣੇ।
ਯਾਰ ਮੈਂ ਵੀ ਝੂਟੇ ਨਾਲ ਕਿੱਥੋਂ ਗਈ? ਤੂੰ ਮੈਨੂੰ ਚੱਕ ਕੇ ਲੈ ਜਾ। ਆਜਾ, ਤੂੰ ਮੰਮਾ ਨੂੰ ਫੜਾਓ।
ਲੈ ਦੋ ਝੂਟੇ ਲੈਣ ਲੱਗ ਪਏ ਆ।
ਕਿੱਥੋਂ ਗਈਆਂ ਤੂੰ ਟੱਪ ਕੇ? ਰੱਖ। ਨੰਗੇ ਪੈਰੀ
ਅੱਜ ਅਸੀਂ ਆਪਣਾ ਪਿੰਡ ਘੁੰਮ ਲਿਆ, ਉਧਰ ਅਸੀਂ ਆਪਣੇ ਪੁਰਾਣੇ ਘਰ ਵੀ ਜਾਏ ਆ, ਅੱਜ ਅਸੀਂ ਆਪਣੇ ਸਕੂਲ ਵੀ ਜਾਏ ਆ, ਸਕੂਲ ਵੀ ਦੇਖ ਲਿਆ, ਆਪਣੇ ਨਿਆਣਿਆਂ ਨੂੰ ਵੀ ਆਪਣਾ ਸਕੂਲ ਦਿਖਾਤਾ।
ਆਣਾ।
ਮੈਂ
ਮੰਮਾ, ਦੋ ਮਿੰਟ ਫੜਿਓ ਇਹਨੂੰ, ਫੜਿਓ।
ਮੈਂ ਫੜਾ ਹੁਣ?
ਫੜੋ ਫੜੋ।
ਚਲੋ। ਸਾਨੂੰ ਆਇਆਂ ਨੂੰ ਸਿਰਫ ਇੱਕ ਦਿਨ ਹੋਇਆ, ਇੱਕ ਦਿਨ ਵਿੱਚ ਕਮਰੇ ਦਾ ਹਾਲ। ਓ ਮਾਈ ਗॉड, ਯਾਰ ਲੱਲੀਆਂ ਦਾ ਸਮਾਨ ਹੀ ਕਿੱਲੇ ਸਭ ਤੋਂ ਵੱਡੇ ਲੱਲੀਆਂ। ਇੱਧਰ ਇੱਧਰ ਸਾਡੇ ਸਾਡੇ ਹੈ ਬੀਬੀ, ਮੈਂ ਕਿਹਾ ਸਾਨੂੰ ਆਇਆਂ ਨੂੰ ਸਿਰਫ ਇੱਕ ਦਿਨ ਹੋਇਆ, ਇੱਕ ਦਿਨ ਚ ਕਮਰੇ ਦਾ ਹਾਲ ਦੇਖੋ, ਉੱਤੋਂ ਲੈ ਕੇ ਥੱਲੇ ਤੱਕ ਸਾਰਾ ਲੱਲੀਆਂ ਵਾਲਾ ਹਾਲ ਆ। ਸਾਡਾ ਇੱਕ ਆਹ ਨਿੱਕਾ ਜਿਹਾ ਲੱਲੂ, ਸੋਹਣਾ ਜਿਹਾ ਲੱਲੂ, ਬੁੱਗੂ ਜਿਹਾ ਸੋਹਣਾ ਜਿਹਾ, ਹਨਾ? ਬਹੁਤ ਖਲਾਰਾ ਪਾਇਆ ਹੈ ਕਮਰੇ 'ਚ, ਬਹੁਤ ਖਲਾਰਾ। ਆਹੋ ਵੇਖ ਲਓ, ਇੱਕ ਬੈੱਡ, ਮੰਜਾ, ਇੱਕ ਉਹ ਮੰਜਾ ਥੱਲੇ ਆ। ਹਾਲ ਦੇਖੋ, ਹਾਲ ਦੇਖੋ ਕਮਰੇ ਦਾ, ਹਨਾ? ਵੱਡੇ ਬਲੌਗਰ ਤੇ ਬਲੌਗਰ ਇੱਧਰ ਚੜੇ ਪਏ ਆ, ਹਨਾ ਸੋਨੂ? ਹਨਾ ਮਾਊ? ਮਾਊ, ਇਹ ਮਾਊ ਕੀ ਕਰਦਾ ਸੀ? ਮਾਊ ਕੀ ਕਰਦਾ ਸੀ? ਇਹ ਹਾਲ ਆ ਪੰਜਾਬੀਆਂ ਦੇ, ਇਹਨਾਂ ਰਹਿਣਾ ਸਹਿਣਾ ਹੀ ਨਹੀਂ ਆਉਂਦਾ ਵੀ ਕਿੱਦਾਂ ਰਹਿਣਾ ਆ ਕੇ ਕਿਸੇ ਦੇ ਘਰ 'ਚ, ਹੈ? ਆਹ ਦੇਖ ਲਓ, ਚੀਜ਼ੀਆਂ ਆ ਗਈਆਂ, ਚੀਜ਼ੀਆਂ, ਕੁਰਕੁਰੇ ਹੀ ਕੁਰਕੁਰੇ ਖਾਓ। ਚੀਜ਼ੀਆਂ ਲੈ ਕੇ ਆਈ ਮੈਂ ਕਿਹਾ ਬੀਬੀ, ਕੁਰਕੁਰੇ।
ਇੰਨੇ ਦਿਹਾੜੀ ਕੇ ਹੁੰਦਾ।
ਟਕਾ ਟਕ ਕੁਰਕੁਰੇ, ਹੋਰ ਕੀ ਆ?
ਪਪਸ।
ਪਪਸ। ਦੁਕਾਨ ਤੇ ਲੱਗਦਾ ਕੋਈ ਚੀਜ਼ ਛੱਡੀ ਨਹੀਂ ਜਿਹੜੀ ਹੈਗੀ, ਸਾਰੀਆਂ ਆਈਟਮਾਂ ਲੈ ਆਂਦੀਆਂ ਬੀਬੀ ਨੇ।
ਰਸ ਵੀ ਆ।
ਰਸ ਵੀ ਆ,
ਆਲੂ ਵੀ ਆ।
ਆਲੂ ਵੀ ਆ।
ਆਲੂ ਕਿਹੜੇ?
ਆਹ ਥੱਲੇ ਆਲੂ ਵੀ ਆ ਲਿਫਾਫੇ 'ਚ।
ਰੱਖ ਲਓ।
ਹੂੰ ਸਾਰੇ ਇਦਾਂ ਹੀ ਹੁੰਦੇ ਆ।
ਐ ਮੈਂ ਖਾ ਲੈਂਦੀ ਆ ਫਿਰ ਮੈਂ।
ਅੱਗੇ ਬੀਬੀ ਜਦ ਜਦੋਂ ਛੋਟੇ ਛੋਟੇ ਹੋਣਾ, ਤੁਸੀਂ ਰੁਪਈਏ ਰੁਪਈਏ ਵਾਲੇ ਉਹ ਸ਼ਕਤੀਮਾਨ ਦੇ ਵਾਲੇ ਏਦਾਂ ਲਿਆ ਕੇ ਰੱਖਣੇ ਪੁਰਾਣੇ ਘਰ ਚ ਤਾਂ ਬੀਬੀ ਨੇ ਉਹ ਲੂੰਗੀ ਜਿਹੀ ਹੁੰਦੀ ਆ, ਘੜੇ ਜਿਹੇ ਦੇ ਵਿੱਚ ਪਾ ਕੇ ਰੱਖਣੇ ਲੁਕੋ ਕੇ, ਜਦੋਂ ਅਸੀਂ ਉਹਨੂੰ ਇੱਕ ਇੱਕ ਕੱਢ ਕੇ ਫੜਾ ਦੇਣਾ ਸਾਰਿਆਂ ਨੂੰ, ਹਨਾ?
ਹੂੰ ਹੂੰ ਹੂੰ।
ਸਾਡੀ ਬਣਾ ਬਾਏ ਕਰਦੇ ਬੀਬੀ ਨੂੰ, ਬਾਏ ਬਾਏ।
ਮੈਨੂੰ।